ਸਾਲ ਉੱਨੀ ਸੌ ਉੱਨੀ ਚ ਵਾਪਰੇ ਜਲ੍ਹਿਆਂਵਾਲੇ ਬਾਗ ਕਾਂਡ ਨੂੰ ਅੱਜ ਤੱਕ ਲੋਕ ਨਹੀਂ ਭੁੱਲ ਸਕੇ, ਪਰ ਬਰਤਾਨੀਆ ਦੀ ਪ੍ਰਧਾਨ ਮੰਤਰੀ ਥਰੇਸਾ ਮੇ ਵੱਲੋਂ ਇਸ ਘਟਨਾ ਤੇ ਅਫਸੋਸ ਜਤਾਇਆ ਗਿਆ। ਥਰੇਸਾ ਵੱਲੋਂ ਇਹ ਗੱਲ ਸੰਸਦ 'ਚ ਕਹੀ ਗਈ ਤੇ ਉਸ ਘਟਨਾ ਤੇ ਭਾਰੀ ਦੁੱਖ ਜ਼ਾਹਰ ਕੀਤਾ। ਪਰ ਹੁਣ ਤੁਹਾਨੂੰ ਇਹ ਦੱਸ ਦਈਏ ਕਿ ਫਿਲਹਾਲ ਬ੍ਰਿਟੇਨ ਸਰਕਾਰ ਨੇ ਇਸ ਘਟਨਾ ਤੇ ਮਾਫੀ ਨਹੀਂ ਮੰਗੀ। ਪਰ ਜਦੋਂ ਥਰੇਸਾ ਮੇ ਵੱਲੋਂ ਅਫਸੋਸ ਜ਼ਾਹਰ ਕੀਤਾ ਗਿਆ ਤਾਂ ਵਿਰੋਧੀ ਧਿਰ ਦੇ ਨੇਤਾ ਜੈਰੇਮੀ ਕੋਰਬਿਨ ਨੇ ਸਾਫ਼ ਤੇ ਸਪਸ਼ਟ ਤੌਰ ਤੇ ਮਾਫੀ ਮੰਗਣ ਵਾਲੀ ਗੱਲ ਆਖੀ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਲ ਦੋ ਹਜ਼ਾਰ ਦਸ ਤੋਂ ਦੋ ਹਜ਼ਾਰ ਸੋਲਾਂ ਤੱਕ ਬਰਤਾਨੀਆ ਦੇ ਪ੍ਰਧਾਨ ਮੰਤਰੀ ਰਹਿ ਚੁੱਕੇ ਡੇਵਿਡ ਕੈਮਰਨ ਨੇ ਵੀ ਦੋ ਹਜ਼ਾਰ ਤੇਰਾਂ ਭਾਰਤ ਦੌਰੇ ਦੌਰਾਨ ਇਸ ਘਟਨਾ ਨੂੰ ਬੇਹੱਦ ਸ਼ਰਮਨਾਕ ਦੱਸਿਆ ਸੀ, ਪਰ ਮਾਫੀ ਉਹਨਾਂ ਵੱਲੋਂ ਵੀ ਨਹੀਂ ਮੰਗੀ ਗਈ। ਪਰ ਇੱਥੇ ਇਹ ਵੀ ਦੱਸਣਾ ਬਣਦਾ ਕਿ ਸ਼ਨੀਵਾਰ ਨੂੰ ਜਲ੍ਹਿਆਂਵਾਲੇ ਬਾਗ ਕਾਂਡ ਦਾ ਸੌਵਾਂ ਸਾਲ ਮਨਾਇਆ ਜਾ ਰਿਹਾ ਹੈ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਬ੍ਰਿਟਿਸ਼ ਸੈਨਿਕਾਂ ਵੱਲੋਂ ਖੁੱਲ੍ਹੇਆਮ ਸ਼ਾਂਤੀਪੂਰਨ ਪ੍ਰਦਰਸ਼ਨ ਕਰ ਰਹੇ ਲੋਕਾਂ ਤੇ ਗੋਲੀਆਂ ਚਲਾ ਦਿੱਤੀਆਂ ਸਨ, ਜਿਸ ਵਿੱਚ ਹਜ਼ਾਰ ਤੋਂ ਜ਼ਿਆਦਾ ਲੋਕਾਂ ਦੇ ਮਾਰੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ। Bureau report, D five channel Punjabi.